ਮਾਛੀਵਾਡ਼ਾ ਇਲਾਕੇ ਦੇ ਵਿੱਚ ਇੱਕ ਅਨੋਖਾ ਅੰਤਮ ਸੰਸਕਾਰ ਵੇਖਣ ਨੂੰ ਮਿਲਿਆ ਹੈ, ਜਿੱਥੇ ਸਥਾਨਕ ਬਲੀਬੇਗ ਬਸਤੀ ਦੀ ਨਿਵਾਸੀ ਲੜਕੀ ਨਿਸ਼ਾ ਕੁਮਾਰੀ, ਜੋ ਕਿ 7 ਅਗਸਤ ਨੂੰ ਸਵੇਰੇ ਖੇਤਾਂ ਦੇ ਵਿੱਚ ਮਜ਼ਦੂਰੀ ਕਰਨ ਦੇ ਲਈ ਜਾਂਦੀ ਹੈ ਤੇ ਉੱਥੇ ਵਾਪਰੇ ਇੱਕ ਹਾਦਸੇ ਦੇ ਕਾਰਨ ਸਤਲੁਜ ਦਰਿਆ ਦੇ ਵਿੱਚ ਰੁੜ ਗਈ ਸੀ। 7 ਦਿਨ ਬੀਤ ਜਾਣ ਦੇ ਬਾਵਜੂਦ ਵੀ ਜਦ ਉਸਦੀ ਮ੍ਰਿਤਕ ਦੇਹ ਨਹੀਂ ਮਿਲੀ ਤਾਂ ਪਰਿਵਾਰਕ ਮੈਂਬਰਾਂ ਨੇ ਉਸ ਦਾ ਪੁਤਲਾ ਬਣਾ ਕੇ ਅੰਤਮ ਸੰਸਕਾਰ ਕਰ ਦਿੱਤਾ ਹੈ। ਤਾਂ ਲੇਬਰ ਦੇ ਠੇਕੇਦਾਰ, ਜਿਸ ਦਾ ਇਹ ਕਹਿਣਾ ਹੈ ਕਿ ਉਹ 7 ਅਗਸਤ ਨੂੰ ਬਲੀਬੇਗ ਬਸਤੀ ਤੋਂ ਖੇਤਾਂ ਦੇ ਵਿੱਚ ਮਜ਼ਦੂਰੀ ਕਰਾਉਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਪਿੰਡ ਦੁਪਾਣਾ ਵਿਖੇ ਕਿਸਾਨ ਦੇ ਖੇਤਾਂ ਦੇ ਵਿੱਚ ਕੰਮ ਕਰਾਉਣ ਦੇ ਲਈ ਲੈ ਕੇ ਆਏ ਸਨ। ਉਹਨਾਂ ਦੱਸਿਆ ਕਿ ਕਿਸਾਨ ਦੇ ਵੱਲੋਂ ਦੁਪਹਿਰ ਨੂੰ ਮਜ਼ਦੂਰਾਂ ਨੂੰ ਛੁੱਟੀ ਕਰ ਦਿੱਤੀ ਗਈ, ਜੋ ਕਿ ਨੇੜੇ ਵਗਦੇ ਦਰਿਆ ਦਾ ਪਾਣੀ ਦੇਖਣ ਚਲੇ ਗਏ। ਇਸੇ ਦੌਰਾਨ ਲੜਕੀ ਨਿਸ਼ਾ ਆਪਣੀ ਸਹੇਲੀਆਂ ਦੇ ਨਾਲ ਪਾਣੀ ਦੇ ਵਿੱਚ ਨਹਾਉਣ ਦੇ ਲਈ ਉਤਰੀ ਤੇ ਪੈਰ ਫਿਸਲਣ ਦੇ ਕਾਰਨ ਰੁੜ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸ ਦੀ ਭਾਲ ਕੀਤੀ ਗਈ। ਇੱਥੋਂ ਤੱਕ ਕਿ ਇਸ ਗਰੀਬ ਪਰਿਵਾਰ ਨੇ ਗੋਤਾਖੋਰਾਂ ਦੀ ਵੀ ਸਹਾਇਤਾ ਲਈ, ਪਰ ਕਈ ਦਿਨਾਂ ਦੀ ਮੁਸ਼ੱਕਤ ਤੋਂ ਬਾਅਦ ਮ੍ਰਿਤਕ ਦੇਹ ਨਹੀਂ ਮਿਲਦੀ ਹੈ ਤੇ ਅਖੀਰ ਪਰਿਵਾਰ ਦੇ ਵੱਲੋਂ ਹੁਣ ਧੀ ਨਿਸ਼ਾ ਨੂੰ ਇੱਕ ਪੁਤਲਾ ਉਸ ਦਾ ਬਣਾ ਕੇ ਉਸ ਨੂੰ ਆਪਣੀ ਧੀ ਮੰਨ ਕੇ ਅਰਥੀ ਬਣਾਈ ਗਈ ਤੇ ਪੁਤਲਾ ਫੂਕ ਦਿੱਤਾ ਗਿਆ। ਚਿਹਰੇ ਤੇ ਫੋਟੋ ਲਗਾ ਕੇ ਪੁਤਲੇ ਨੂੰ ਕੱਪੜੇ ਪਵਾ ਕੇ ਘਟਨਾ ਵਾਲੀ ਥਾਂ ਤੇ ਦਰਿਆ ਦੇ ਕਿਨਾਰੇ ਸੰਸਕਾਰ ਕੀਤਾ ਗਿਆ। ਤੇ ਮਾਛੀਵਾਡ਼ਾ ਇਲਾਕੇ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਸ਼ਾਇਦ ਕਿਸੇ ਨੂੰ ਮ੍ਰਿਤਕ ਮੰਨ ਕੇ ਉਸ ਦਾ ਪੁਤਲਾ ਬਣਾ ਕੇ ਸੰਸਕਾਰ ਕੀਤਾ ਗਿਆ ਹੋਵੇ। ਨਿਸ਼ਾ ਦੇ ਪਰਿਵਾਰਕ ਮੈਂਬਰ ਜਿੱਥੇ ਆਪਣੀ ਧੀ ਦੇ ਖੋ ਜਾਣ ਦੇ ਕਾਰਨ ਦੁਖੀ ਸਨ, ਉੱਥੇ ਲਾਸ਼ ਨਾ ਮਿਲਣ ਕਰਕੇ ਵੀ ਜ਼ਿਆਦਾ ਗਮਗੀਨ ਨਜ਼ਰ ਆਏ ਨੇ। ਨਿਸ਼ਾ ਦੇ ਪਿਤਾ ਦਾ ਇਹ ਕਹਿਣਾ ਹੈ, 7 ਦਿਨਾਂ ਤੋਂ ਲੜਕੀ ਦੀ ਭਾਲ ਕਰ ਰਹੇ ਨੇ। ਗੋਤਾਖੋਰਾਂ ਦੀ ਕਿਸ਼ਤੀਆਂ ਦੇ ਰਾਹੀਂ ਵੀ ਮਦਦ ਲਈ ਗਈ ਤੇ ਕਈ ਕਿਲੋਮੀਟਰ ਤੱਕ ਸਤਲੁਜ ਦਰਿਆ ਛਾਣ ਮਾਰਿਆ ਗਿਆ, ਪਰ ਕੋਈ ਉਗ ਸੁਗ ਨਹੀਂ ਮਿਲੀ ਹੈ। ਅਖੀਰ ਜਦੋਂ ਹੰਭ ਗਏ ਨੇ ਤਾਂ ਉਹਨਾਂ ਬਸਤੀ ਦੇ ਪੰਡਤ ਜਿਸ ਦੀ ਸਲਾਹ ਲਈ ਹੈ, ਜਿਸ ਦਾ ਕਹਿਣਾ ਹੈ ਕਿ ਲੜਕੀ ਦੀ ਆਤਮਿਕ ਸ਼ਾਂਤੀ ਦੇ ਲਈ ਪੁਤਲਾ ਬਣਾ ਕੇ ਉਸ ਦਾ ਅੰਤਿਮ ਸੰਸਕਾਰ ਉਸੇ ਥਾਂ ਤੇ ਕਰ ਦਿੱਤਾ ਜਾਵੇ ਜਿੱਥੇ ਉਹ ਪਾਣੀ ਦੇ ਵਿੱਚ ਸਮਾ ਗਈ ਹੈ। ਤੇ ਪਰਿਵਾਰ ਦੇ ਵੱਲੋਂ ਉਸ ਦਾ ਪੁਤਲਾ ਬਣਾ ਕੇ ਅਰਥੀ ਸਤਲੁਜ ਦਰਿਆ ਦੇ ਕਿਨਾਰੇ ਲਿਆ ਕੇ ਅਗਨ ਭੇਟ ਕਰ ਦਿੱਤੀ ਗਈ ਤੇ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ।
सोने लाल साहनी।
अच्छा, क्या हुआ आपकी लड़की, क्या नाम था आपकी लड़की का?
ਨਿਸ਼ਾ ਕੁਮਾਰੀ ਜੀ।
अच्छा, वो क्या काम करती थी?
ਉਹ ਝੋਨਾ ਗੁੱਡਣ ਗਏ ਸੀ।
अच्छा जी, क्या हुआ वहाँ पर?
ਵਹਾਂ ਝੋਨਾ ਗੁੱਡਣ ਗਏ ਸੀ ਤਾਂ ਮਤਲਬ ਕਿ ਦੁਪਹਿਰ ਨੂੰ ਨਾ ਮਤਲਬ ਸਰਦਾਰ ਨੇ ਕਿਹਾ ਵੀ ਲੇਬਰ ਕੰਮ ਨਹੀਂ ਕਰਦਾ, ਲੇਬਰ ਲੈ ਜਾਓ ਆਪਣਾ ਦੁਪਹਿਰ ਨੂੰ। ਤਾਂ ਉਹ ਲੇਬਰ ਲੈਣ ਗਿਆ, ਪਹਿਲੇ ਟੈਂਪੂ ਲੈ ਕੇ ਘਰ ਨੂੰ ਆਉਣ ਲੱਗਿਆ ਤਾਂ ਉਹ ਟੈਂਪੂ ਲੈ ਕੇ ਮਤਲਬ ਕਿ ਫਿਰ ਪਤਾ ਨਹੀਂ ਕੀ ਹੋਇਆ, ਘਰ ਨੂੰ ਮੋੜਦਾ ਮੋੜਦਾ ਨਾ ਫਿਰ ਵਾਪਸ ਲੈ ਗਿਆ ਦਰਿਆ ਕੰਨੀ ਜੀ। ਤੇ ਘੱਟੋ ਘੱਟ 5-6 ਕਿੱਲੇ ਵਾਟ ਸੀਗਾ, ਤੇ ਮਤਲਬ 5-6 ਕਿੱਲੇ ਵਾਟ ਸੀਗਾ ਤਾਂ ਉੱਥੋਂ ਮਤਲਬ ਕਿ ਨਾ ਕਹਿੰਦਾ ਪਾਣੀ ਦੇਖ ਕੇ ਆਇਆ, ਠੇਕੇਦਾਰ ਕਹਿੰਦਾ ਮੈਂ ਪਾਣੀ ਦੇਖ ਕੇ ਆਇਆ। ਹੁਣ ਮੰਨ ਲਓ ਪਾਣੀ ਦੇਖਣ ਜਾਂਦੇ ਹਾਂ ਤਾਂ ਆਪਾਂ ਇਕੱਲਾ ਜਾਣਾ ਤਾਂ ਇਕੱਲਾ ਜਿਹੜਾ ਲੇਬਰ ਉਹ ਨਾਲ ਤਾਂ ਜਾਊਗਾ ਹੀ। ਫਿਰ ਉੱਥੇ ਪਾਣੀ ਦੇਖਣ ਗਏ, ਫਿਰ ਉਹ ਠੇਕੇਦਾਰ ਨਹਾਉਣ ਲੱਗੇ ਜੀ ਵਿੱਚ। ਪਹਿਲੇ ਠੇਕੇਦਾਰ ਵੜਿਆ ਜੀ, ਫਿਰ ਇੱਕ ਉੱਥੋਂ ਬਿਹਾਰ ਵਾਲੀ ਲੇਡੀ ਸੀਗੀ, ਉਹ ਵੜਿਆ ਵਿੱਚ, ਉਹਨੂੰ ਤੈਰਨਾ ਆਉਂਦਾ ਸੀਗਾ ਮਤਲਬ। ਤੇ ਉਸ ਤੋਂ ਬਾਅਦ ਇਹ ਤਿੰਨ ਚਾਰ ਕੁੜੀਆਂ ਵੜੀ ਨੇ ਵਿੱਚ, ਤੇ ਆਪਣੀ ਕੁੜੀ ਮਤਲਬ ਕਹਿੰਦੇ ਨੇ ਮਤਲਬ ਕਿ ਵੀ ਉਹ ਜਾਂਦੀ ਨਹੀਂ ਸੀਗੀ। ਮਤਲਬ ਕਿ ਜਦੋਂ ਜਾਣਾ ਤਾਂ ਮਤਲਬ ਸਲਿੱਪ ਕਰਦਾ, ਦੋਨੇ ਪੈਰ ਸਲਿੱਪ ਕਰੂਗਾ ਜੀ। ਜੇ ਕੋਈ ਪਿੱਛੋਂ ਧੱਕਾ ਮਾਰਦਾ ਤੇ ਉਹ ਪਤਾ ਵੀ ਇੱਕ ਪੈਰ ਤੇ ਸਲਿੱਪ ਕਰੂਗਾ, ਉਹ ਇੱਕ ਪੈਰ ਦਾ ਨਿਸ਼ਾਨ ਸੀਗਾ।
ਮਤਲਬ ਕਿ ਇੱਕੋ ਪੈਰ ਦਾ ਨਿਸ਼ਾਨ ਦੇਖਿਆ ਜੀ, ਦੋਨੇ ਪੈਰ ਦਾ ਨਿਸ਼ਾਨ ਨਹੀਂ ਦੇਖਿਆ।
वो पानी डिग्गी है?
ਹਾਂਜੀ।
आपको कोई शक्का है कोई?
ਸ਼ੱਕ ਆਹੀ ਹੈ ਮਤਲਬ ਕਿ ਜੀ, ਮਤਲਬ ਕਿ ਕੁੜੀ ਗਈ ਤਾਂ ਗਈ ਕਿੱਧਰ ਜੀ? ਹੁਣ ਮੰਨ ਲਓ ਆਪਾਂ ਡੁੱਬਦੇ ਹਾਂ, ਕੋਈ ਵੀ ਡੁੱਬਦਾ ਤਾਂ ਬੰਦਾ ਉੱਪਰ ਆਉਂਦਾ ਹੀ ਹੈ ਜੀ।
आपने तलाश की पानी में?
ਪਾਣੀ ਉੱਥੇ ਸਾਰਾ ਲੱਭਿਆ, ਮਤਲਬ ਕਿ ਸਾਨੂੰ ਆਪਣਾ 2 ਵਜੇ ਕੁੜੀ ਉੱਥੇ ਗਏ ਦਰਿਆ ਤੇ, ਮੈਨੂੰ 3:45 ਵਜੇ ਫੋਨ ਆਇਆ ਜੀ ਉੱਥੋਂ ਬਈ ਇਹ ਲੱਭਦੇ ਰਹੇ, ਪਤਾ ਨਹੀਂ ਹੁਣ ਰੱਬ ਜਾਣੇ।
ਕਿੰਨੇ ਦਿਨ ਲੱਗੇ ਤਲਾਸ਼?
ਉਦੋਂ ਸਾਨੂੰ ਫੋਨ ਨਹੀਂ ਕੀਤਾ, 3:45 ਵਜੇ ਸਾਨੂੰ ਫੋਨ ਕੀਤਾ ਬਈ ਕੁੜੀ ਤੁਹਾਡੀ ਡੁੱਬ ਗਈ। ਚਲੋ ਆਪਾਂ ਕੰਮ ਤੇ ਸੀਗੇ, ਕੰਮ ਛੱਡ ਕੇ ਅਸੀਂ ਅੱਗੇ ਪਿੱਛੇ ਨਹੀਂ ਦੇਖਿਆ, ਮੋਟਰਸਾਈਕਲ ਲੈ ਕੇ ਗਿਆ ਜੀ, ਉੱਥੇ ਦੇਖਿਆ ਕੁਝ ਲੱਭਿਆ ਨਹੀਂ ਜੀ ਸਾਨੂੰ।
ਫਿਰ ਬੋਟਾਂ ਨਾਲ ਤੁਸੀਂ ਕਿੰਨੇ ਦਿਨ ਲੱਭਦੇ ਰਹੇ ਉੱਥੇ ਕੁੜੀ ਨੂੰ ਲਾਸ਼?
ਉੱਥੇ ਮਤਲਬ ਕਿ ਪੂਰਾ ਹਫਤਾ ਲੱਭਦੇ ਰਹੇ ਜੀ।
ਅੱਛਾ, ਕਿਸ਼ਤੀ ਨਾਲ ਵੀ ਲੱਭੀ, ਗੋਤਾ?
ਕਿਸ ਤੇ ਗੋਤਾਖੋਰ ਵੀ ਬੁਲਾਏ ਜੀ, ਮਤਲਬ ਕਿ 7 ਤਰੀਕ ਨੂੰ ਗੋਤਾਖੋਰ ਵੀ ਆਏ ਜੀ, 8 ਤਰੀਕ ਨੂੰ ਵੀ ਆਇਆ। ਫਿਰ ਆਪਾਂ ਜਿਹੜੇ ਉੱਥੋਂ ਆਉਂਦੇ ਆਪਣਾ ਜਸਵਾ ਮੁਕੇਰੀਆਂ ਤੋਂ, ਉਹ ਵੀ ਆਏ ਨੇ, ਤਾਂ ਉਹਨਾਂ ਨੂੰ ਬੁਲਾਇਆ, ਉਹਨਾਂ ਨੇ ਵੀ ਆਪਣਾ ਫਿਲੌਰ ਤੱਕ ਦੇਖ ਲਿਆ ਜੀ, ਕਿਤੇ ਨਹੀਂ ਮਿਲਿਆ ਜੀ।
ਕੁੜੀ ਡੈਡ ਬੋਡੀ ਨਹੀਂ ਮਿਲੀ?
ਨਹੀਂ ਮਿਲੀ ਜੀ।
ਹੁਣ ਅੱਜ ਕੁੜੀ ਦਾ ਕੀ ਕੀਤਾ ਫਿਰ ਤੁਸੀਂ ਅੱਜ?
ਅਸੀਂ ਸੰਸਕਾਰ ਕੀਤਾ ਜੀ, ਮਤਲਬ ਕਿ ਚਲੋ ਜਿਹੜਾ ਬਣਦਾ ਜੀ ਹੁਣ ਮਤਲਬ। ਹਾਂਜੀ।
किसने कहा था आपको? पंडित जी ने कहा, किसने?
ਪੰਡਤ ਨੇ ਜੀ।
इसे आत्मिक शांति के लिए?
ਹਾਂਜੀ।
अच्छा, कहाँ पर किया संस्कार?
ਉਹ ਜਿੱਥੇ ਆਪਣਾ ਮਤਲਬ ਕਿ ਕੁੜੀ ਡੁੱਬੀ ਹੈ ਜੀ, ਉੱਥੇ ਕੀਤਾ ਜੀ।
आपने पुलिस के पास शिकायत करवाई इसकी?
ਹਾਂਜੀ, ਗਏ ਸੀਗੇ ਤੇ ਪੁਲਿਸ ਦੇ ਪਾਸ ਗਏ ਸੀਗੇ, ਤਾਂ ਉਹ ਕਹਿੰਦੇ ਵੀ ਮਤਲਬ ਕਿ ਨਾ ਬਈ ਸਾਡੇ ਇਲਾਕੇ 'ਚ ਨਹੀਂ ਪੈਂਦਾ, ਤੁਸੀਂ ਜਾਂ ਕੂਮ ਜਾਓ, ਕੂਮ 'ਚ ਪੈਂਦਾ। ਤਾਂ ਮੁੰਸ਼ੀ ਕਹਿੰਦਾ ਜੀ ਚਲੋ ਕੋਈ ਨਹੀਂ, ਬਾਕੀ ਦੇਖਦੇ ਹਾਂ ਸਵੇਰੇ ਬਕਾਇਦਾ ਮੌਕਾ, ਮਤਲਬ ਕਿ ਕੋਈ ਹਜੇ ਆਇਆ ਨਹੀਂ ਜੀ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਆਹੀ ਮੰਗ ਕਰਦੇ ਜਿਹੜਾ ਸਾਡੇ ਕੁੜੀ ਦੇ ਨਾਲ ਨਾ ਇਨਸਾਫ, ਉਹ ਇਨਸਾਫ ਚਾਹੀਦਾ ਜੀ।
आपका नाम क्या है?
रेखा।
उस दिन क्या हुआ जब दरिया में घटना हुई, उस दिन क्या हुआ?
अब चारों कुड़ी गया था।
अच्छा, वहां पर खेत में काम करने गया था?
हाँ जी।
अच्छा, फिर उसके बाद क्या हुआ खेत में काम करने के बाद?
उसके बाद चले गया हम सब वहाँ पर पानी देखने, पानी वहाँ पर दरिया।
दरिया में?
हाँ, चारों कुड़ी वहाँ पानी में बढ़ा, तीनों बढ़ा तो पीछे तो वो भी गया हैगा जी।
अच्छा।
उधर, हाँ जी, उधर लात स्लिप खाता उधर, हाँ, स्लिप।
करके वो कहाँ गिर गया?
वो अंदर सीधा हुआ, पीछे तो आया हैगा, वो सीधा अंदरे बाहर था, वो दोबारा उगया नहीं कि मैं कि उन्होंने फरिया आगे वो नहीं ਆਇਆ ਜੀ।
क्या नाम था उसका?
ਉਹਦਾ ਨਿਸ਼ਾ ਨਾਮ ਸੀਗਾ।
वो आपके साथ पक्का थी? आपके साथ गई थी काम करने?
हाँ जी, हाँ जी।
आपके साथ काम किया?
हाँ।
उसको ढूंढा नहीं आपने फिर वहां पर पानी में पास में?
ढूंढा, वो ढूंढा कैसे, वो वहां पर उगा नहीं वहां पर से।
वहां पर उठा ही नहीं?
हाँ, नहीं।
क्या नाम क्या है आपका?
ਨਰੇਸ਼ ਕੁਮਾਰ, ਨਰੇਸ਼ ਸਾਨੀ ਜੀ।
कैसे वो उधर कैसे घटना हुई जो लड़की की मौत हुई, कैसे घटना हुई है?
ਉਹ ਜੀਰੀ ਗਿਆ ਸੀ ਗੁੱਡਣ ਨੂੰ ਜੀ।
अच्छा।
ਠੀਕ ਆ।
वहां पर है?
ਹਾਂਜੀ, ਵਹਾਂ ਪਰ। ਫਿਰ ਉਹ ਕੁੜੀਆਂ ਸਭ ਦਰਿਆ ਚਲ ਗਿਆ ਜੀ ਦੇਖਣ ਨੂੰ।
अच्छा।
ਠੀਕ ਹੈ ਜੀ, ਉੱਥੇ ਮੈਂ ਉਹਨਾਂ ਨੂੰ ਰੋਕਿਆ ਕਿ ਭਾਈ ਪਾਣੀ ਵੱਧ ਹੈਗਾ, ਕੋਈ ਨਹਾਉਣਾ ਨਹੀਂ ਇੱਥੇ ਹੈਗਾ।
ਮੈਂ ਕਹਿ ਕੇ ਮਾੜਾ ਜਿਹਾ ਉੱਧਰ ਨੂੰ ਹੋ ਗਿਆ ਜੀ, ਜਿਹੜਾ ਤਿੰਨ ਚਾਰ ਕੁੜੀਆਂ ਸੀ, ਇਹਨਾਂ ਨੇ ਸਾਈਡ 'ਚ ਨਹਾਉਣ ਲੱਗਿਆ ਤਿੰਨ, ਉਹਦੇ ਨਾਲੇ ਕੁੜੀ ਇੱਕ ਸੀ, ਉਹ ਜਿਹੜਾ ਵਿੱਚ ਵੜਿਆ, ਉਹ ਵਿੱਚੇ ਰਹਿ ਗਿਆ ਜੀ।
क्या नाम था कुड़ी का?
ਕੁੜੀ ਦਾ ਨਾਂ ਸੀ ਨਿਸ਼ਾ ਜੀ।
अच्छा, वो क्या काम करती वहाँ पर?
ਜੀਰੀ ਗੁੱਡਦਾ ਸੀ ਜੀ, ਗੁਡਾਈ ਕਰਦਾ ਸੀ।
फिर ढूंढा नहीं आपने वहाँ पर उसको?
बहुत ढूंढा जी, मैं कहाँ बोला वहीं पे छलांग मारता था।
ਕਿੰਨੀ ਕੁ ਉਮਰ ਸੀ ਕੁੜੀ ਦੀ?
ਉਮਰ ਦਾ 14-15 ਸਾਲ ਹੋਣਾ ਜੀ।
अच्छा, आपने छलांग लगाई फिर क्या हुआ?
हाँ, पूरा छलांग लाया जी मैं, जहाँ देखा बोला वहीं छलांग मारा मैं।
नहीं मिला?
नहीं मिला जी।
आपने उसको, लड़की को जाने क्यों दिया दरिया पर?
उसने
जब काम खत्म हो गया, आप लड़की को लेकर क्यों नहीं आए?
ਉਹ ਇਹਨਾਂ ਨੇ ਚੱਲ ਗਿਆ ਸੀ ਘੁੰਮਣ ਵਾਸਤੇ, ਮੈਂ ਕਿਹਾ ਚੱਲਦਾ ਪਾਣੀ ਦੇਖ ਕੇ ਆਉਣਾ ਜੀ, ਤਾਂ ਕਰਕੇ ਇਹਨਾਂ ਨੇ ਗਿਆ ਉੱਥੇ ਸੀ।
अच्छा, वहाँ पर ये हादसा हो गया?
ਹਾਂਜੀ। ਹਾਂ, ਇਹ ਹਾਦਸਾ ਹੋ ਗਿਆ।
कुड़ी मिली, लड़की मिली नहीं?
ਨਹੀਂ, ਬਹੁਤ ਗੋਤਾਖੋਰ ਵੀ ਬੁਲਾਇਆ ਜੀ, ਸਾਲੇ ਨੂੰ ਬੁਲਾਇਆ, ਫਿਰ ਮਿਲਿਆ ਨਹੀਂ।